ਬੱਲੇ ਬੱਲੇ ਬੱਲੇ, ਉਹ ਤੁਸੀਂ ਤਾਂ ਕਿਸੇ ਗੱਲੋਂ ਘੱਟ ਨਹੀਂ ਹੈਗੇ, ਏਡੇ ਏਡੇ ਕੰਮ ਕਰਦੇ ਤੁਸੀਂ ਤਾਂ। ਵਾਹ ਜੀ ਵਾਹ। ਪੰਦਰਾਂ ਦਿਨ ਦੀ ਗੱਲ ਆ ਸਿਰਫ, ਪੰਦਰਾਂ ਦਿਨ ਦੀ। ਹਾਂ, ਹੁਣ ਮੈਨੂੰ ਇੰਨਾ ਪਤਾ ਵੀ ਤੁਹਾਨੂੰ ਪਤਾ ਵੀ ਅੱਜ ਪੋਹ ਮਹੀਨਾ ਸ਼ੁਰੂ ਹੋ ਗਿਆ, ਪੰਦਰਾਂ ਦਿਨ। ਹਾਂ, ਤੁਹਾਨੂੰ ਕੋਈ ਲੱਖ ਜ਼ੋਰ ਲਾ ਲਵੇ ਵੀ ਆ ਜਾ ਹੁਣ ਚੱਲੀਏ ਨਸ਼ੇ ਕਰਨ, ਆਜਾ ਚੱਲੀਏ ਸ਼ਰਾਬ ਪੀਣ, ਆਜਾ ਚੱਲੀਏ ਹੁਣ ਦਾੜ੍ਹੀ ਕੇਸ ਕਟਾਉਣ, ਨਾ ਨਾ, ਤੁਸੀਂ ਤਾਂ ਜਾਣਾ ਹੀ ਨਹੀਂ। ਤੁਸੀਂ ਤਾਂ ਇੰਨਾ ਪਿਆਰ ਕਰਦੇ ਹੋ ਗੁਰੂ ਸਾਹਿਬ ਨੂੰ। ਹਾਂ, ਤੁਹਾਨੂੰ ਪਤਾ ਵੀ ਉਹ ਨਿੱਕੀਆਂ ਜਿੰਦਾਂ, ਉਹ ਸੱਤ ਸਾਲ ਤੇ ਨੌਂ ਸਾਲ ਦੇ ਸਾਹਿਬਜ਼ਾਦੇ ਉਹ ਕਿਵੇਂ ਦੀਵਾਰ 'ਚ ਚਿਣੇ ਗਏ ਨੇ, ਤੁਸੀਂ ਜਾਣਦੇ ਹੋ ਨਾ? ਹਾਂ, ਮਤਲਬ ਤੁਹਾਨੂੰ ਹੁਣ ਕੋਈ ਮਰਜ਼ੀ ਕੁਝ ਕਹਿ ਲਵੇ, ਤੁਸੀਂ ਤਾਂ ਹੁਣ ਇੰਨਾ ਪਾਠ ਕਰਨਾ ਮਹੀਨੇ, ਤੁਸੀਂ ਤਾਂ ਸਿਰ ਵੀ ਢੱਕ ਕੇ ਰੱਖੋਗੇ। ਹਾਂ, ਕਿਉਂਕਿ ਤੁਹਾਨੂੰ ਪਤਾ ਵੀ ਉਹ ਛੋਟੇ ਛੋਟੇ ਕਿਵੇਂ ਠੰਡੇ ਬੁਰਜ ਵਿੱਚ ਬੈਠੇ ਹੋਣੇ ਆ ਬਾਬੇ ਆਪਣੇ। ਤੁਸੀਂ ਜਾਣਦੇ ਹੋ ਵੀ ਚਮਕੌਰ ਸਾਹਿਬ ਸਵਾ ਸਵਾ ਲੱਖ ਨਾਲ ਕੱਲਾ ਕੱਲਾ ਸਿੰਘ ਲੜਿਆ। ਸ਼ਰਾਬ ਨਾ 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 ਨਾ, ਪੂਰੀ ਦੁਨੀਆ ਨੂੰ ਦਿਖਾ ਦਾਂਗੇ ਅਸੀਂ ਵੀ ਅਸੀਂ ਕਿੰਨਾ ਪਿਆਰ ਕਰਦੇ ਹਾਂ ਸਾਹਿਬਜ਼ਾਦਿਆਂ ਨੂੰ। ਹਾਂ, ਤੁਸੀਂ ਕਿਸੇ ਗੱਲੋਂ ਘੱਟ ਨਹੀਂ, ਮੈਨੂੰ ਪਤਾ, ਮੈਂ ਜਾਣਦਾ ਤੁਹਾਨੂੰ ਬਹੁਤ ਪਿਆਰ ਕਰਦੇ ਹੋ ਤੁਸੀਂ ਸਾਹਿਬਜ਼ਾਦਿਆਂ ਨੂੰ। ਤੁਹਾਨੂੰ ਪਤਾ ਵੀ ਆਪਣੀਆਂ ਰਗਾਂ 'ਚ ਜਦ ਆਪਾਂ ਖੂਨ ਟੈਸਟ ਕਰਾਉਨੇ ਹੁੰਦੇ ਆ ਨਾ, ਉਹ ਲਹੂ ਨਿਕਲਦਾ ਹੁੰਦਾ, ਉਹ ਸਾਹਿਬਜ਼ਾਦਿਆਂ ਦਾ ਆ। ਮੈਨੂੰ ਇੰਨਾ ਵਿਸ਼ਵਾਸ ਆ ਤੁਸੀਂ ਕੇਸ ਦਾੜ੍ਹੀ ਨਹੀਂ ਕਟਾਉਣੇ ਹੁਣ, ਮੈਨੂੰ ਬਹੁਤ ਵਿਸ਼ਵਾਸ ਆ ਤੁਹਾਡੇ।